ਸ੍ਰੀਕਲ ਮਹਾਕਲੀ ਤੁਸੀਂ ਵੇਖ ਰਹੇ ਹੋ ਪੰਜਾਬ ਪੰਛੀ ਪ੍ਰਵਾਸੀਆਂ ਦੀ ਫਿਰ ਤੋਂ ਇੱਕ ਭੈੜੀ ਘਟੂਕ ਸਾਹਮਣੇ ਆਈ ਹੈ ਅਮ੍ਰਿਤਸਰ ਦੇ ਆਮਨਗਰ ਕਲੋਨੀ ਵਿੱਚ ਪ੍ਰਵਾਸੀਆਂ ਵੱਲੋਂ ਪੰਜਾਬੀ ਨੌਜਵਾਨ ਨਾਲ ਘੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਹਮਲੇ ਦੌਰਾਨ ਨੌਜਵਾਨਾ ਦੀ ਦਸਤਾਰ ਵੀ ਉਤਾਰੀ ਗਈ ਹੈ ਅਤੇ ਉਹਨਾਂ ਨੂੰ ਜ਼ਖਮੀ ਵੀ ਕੀਤਾ ਗਿਆ ਮੁਹੱਲੇ ਵਾਸੀਆਂ ਨੇ ਦੱਸਿਆ ਕਿ ਪ੍ਰਵਾਸੀਆਂ ਵੱਲੋਂ ਨੌਜਵਾਨ ਨੂੰ ਛੇੜਿਆ ਗਿਆ ਤੇ ਗਲਤ ਨਾਮਾ ਲਾਲ ਸੱਤਕਰ ਬਤਲੂ ਕੀ ਕੀਤੀ ਗਈ ਇਸ ਤੋਂ ਬਾਅਦ ਉਨਾਂ ਨੇ ਹਮਲਾ ਕਰਕੇ ਪੱਜੰਦੀ ਕੋਸ਼ਿਸ਼ ਕੀਤੀ। ਇੱਕ ਨੌਜਵਾਨ ਨੇ ਕਿਹਾ ਕਿ ਉਹ ਚੰਡੀਗੜ੍ਹ ਦੇ ਫੋਟੋ ਸ਼ੂਟ ਦਾ ਕੰਮ ਕਰਕੇ ਘਰ ਆ ਰਿਹਾ ਸੀ ਅਤੇ ਕੁਝ ਸਮਾਨ ਲੈਣ ਲਈ ਉਹ ਬਾਜ਼ਾਰ ਜਾ ਰਿਹਾ ਸੀ। ਇਸ ਦੌਰਾਨ ਪ੍ਰਵਾਸੀਆਂ ਨੇ ਜਾਣਬੁੱਝ ਕੇ ਪੰਗਾ ਲਿਆ ਤੇ ਉਸਤੇ ਹਮਲਾ ਕਰ ਦਿੱਤਾ। ਜਾਣਕਾਰੀ ਅਨੁਸਾਰ ਇਹ ਹਮਲਾ ਦੋ ਪਰਮਾਉਤੇ ਕੀਤਾ ਗਿਆ। ਜੋ ਆਪਣੇ ਘਰ ਤੋਂ ਥੋੜੀ ਦੂਰ ਐਕਟੀਵਿਟੀਾਂ ਦੇ ਜਾ ਰਹੇ ਸਨ ਮੋਹੱਲੇ ਵਾਸੀਆਂ ਨੇ ਦੱਸਿਆ ਕਿ ਜਦੋਂ ਅਸੀਂ ਇਹ ਲੜਾਈ ਦੇਖੀ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਇਸ ਤੋਂ ਬਾਅਦ ਸਾਰੇ ਪ੍ਰਵਾਸੀ ਮੌਕੇ ਤੇ ਭੱਜ ਗਏ ਅਤੇ ਪੁਲਿਸ ਮੌਕੇ ਤੇ ਪਹੁੰਚੀ ਅਧਿਕਾਰੀਆਂ ਨੇ ਕਿਹਾ ਕਿ ਜਲਦੀ ਹੀ ਦੋਸ਼ੀਆਂ ਦੀ ਪਛਾਣ ਕਰਕੇ ਕਾਰਵਾਈ ਕੀਤੀ ਜਾਵੇਗੀ ਜ਼ਿਆਦਾ ਜਾਣਕਾਰੀ ਲਈ ਬਨੇ ਰਹੋ ਪੰਜਾਬ 5 ਦੇ ਨਾਲ ਆਰਾਮਨਗਰ ਕਲੋਨਿੰਗ ਕੀ ਗੱਲ ਹੈ ਭਾਜੀ ਕੁਛ ਨਹੀਂ ਭਾਜੀ ਮੈਂ ਕੰਮ ਤੋਂ ਆਏ ਜੇ ਤੇ ਮੈਂ 4-5 ਦਿਨਾਂ ਦਾ ਚੰਡੀਗੜ੍ਹ ਹੈ ਗਏ ਫੋਟੋ ਝੂਟਦਾ ਮੇਰਾ ਕੰਮ ਜੇ ਤੇ ਚਾਰ ਪਾਈ ਦੇ ਲੱਟ ਡੇ ਗੜੀ ਅੱਜ ਆਇਆ ਤੇ ਮੈਂ ਘਰੇ ਬਗੇੜਾ ਮਾਰ ਕੇ ਆਵਾ ਅਜ ਤੱਕ ਤਾਂ ਕਿ ਐਕਟਿਵਿਟੀ ਆਏ ਆ ਤੇ ਚਾਰ ਕਿ ਮੁੰਡੇ ਹੈਗੇ ਮੋਟਰਸਾਈਕਲ ਤੇ ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਵੀ ਗਿਆਨੀ ਕੀ ਕਿਦਾਂ ਮੈਂ ਕਹਾ ਭਰਾ ਮੇਰਾ ਨਾਮ ਹੈਗਾ ਤੂੰ ਨਾਲ ਲਾ ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਅੱਗੋ ਅੱਗੋ ਤੇ ਕਿਤੇ ਪੇਣਾ ਸੁੱਟਣ ਦਾ ਮੇਰੇ ਉਹ ਵੀ ਬਤਨ ਭਾਜੀ ਪਹਿਲਾਂ ਉਹ ਸੁੱਟਣ ਦਾ ਪਿਆ ਫਿਰ ਦੋ ਤਿੰਨ ਮੁੰਡੇ ਮੈਨੂੰ ਹੋਰ ਪੇ ਤਿੰਨ ਜਿਹੜੇ ਕਿ ਭਾਜੀ ਕੁਝ ਵੀ ਨਹੀਂ ਹੈਗਾ ਮੈਂ ਤੇਰੇ ਇੰਨਾ ਨਹੀਂ ਮੱਲੇ ਕੁਛ ਨਹੀਂ ਹੋਇਆ ਵਾ ਜੀ ਆ ਤੱਕ ਦਾ ਵੀ ਝਗੜਾ ਯਕਦਾਂ ਮੇ ਮਤਲਬ ਕਿ ਹੋਇਆ ਨਾ ਪੰਜਾਬੀਆਂ ਦੇ ਵੈਰ ਪੈਣ ਦੇ ਆ ਭਈਏ ਆ ਜਿਹੜੇ ਪ੍ਰਵਾਸੀ ਹੈਗੇ ਸਾਰੇ ਭਈਏ ਇਹ ਪੰਜਾਬੀ ਸਾਰੇ ਭਈਏ ਜੀ ਹਥਿਆਰ ਵੀ ਥੋੜੀ ਜੇ ਹੈ ਹਥਿਆਰ ਚਾਰ ਪੰਜ ਉਹਨਾਂ ਕੋ ਮਤਲਬ ਕਿ ਜਿਹੜੇ ਬੰਦੇ ਮੈਂ ਤਾਂ ਦੱਸਦਾ ਨਾ ਜਿੱਦਾਂ ਉਹਨਾਂ ਨੇ ਮੈਨੂੰ ਛੁੱਟਿਆ ਮੈਂ ਅੱਗੋਂ ਗੱਲ ਪੈਣ ਨੂੰ ਆ ਕਿ ਦਸਤਾਰ ਨੂੰ ਹੱਥ ਲੱਗਾ ਮੈਂ ਅੱਗੋਂ ਗੱਲ ਪੈਣ ਨੂੰ ਆ ਤੇ ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ 17 ਤੋਂ 20 ਜਣੇ ਹੈਗੇ ਜਿਨ੍ਹਾਂ ਨੂੰ ਸਾਰਿਆਂ ਨੂੰ ਕਿਰਪਾਨਾ ਹੈਗੇ ਅੱਛਾ ਕਿਰਪਾਨਾ ਨੇ ਮੈਂ ਮੈਥੋਦਾ ਹੀ ਰਹਿਣਾ ਹੈ ਕੰਮ ਮੇਰਾ ਚੱਲ ਜਿੱਟਦਾ ਹੈ ਤੇ ਜਿਹੜੀ ਕਿਤੇ ਦਸਤਾਰ ਲੱਗੀ ਝਗੜੇ ਦੇ ਦੌਰਾਨ ਲੱਗੀ ਹੈ ਜਾਂ ਕਿ ਲੱਗੀ ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਗੀ ਹੈ ਜਾਣ ਕੇ ਵੀ ਕਹੋ ਤੇ ਝਗੜੇ ਦੇ ਦੌਰਾਨ ਦੋਵੇਂ ਭਰਾ ਦਸਤਾਰ ਰਹੀ ਹੈ ਹਾਂਜੀ ਕਿੱਥੇ ਤੁਹਾਡੀ ਮੈਂ ਤੁਹਾਨੂੰ ਦੱਸ ਦਾਂ ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ ਦਸਤਾਰ ਇੰਸਾਰੇ ਲੱਬੇ ਦੇ ਗਰੇਨੇ ਲੱਭੀ ਤੁਹਾਨੂੰ ਕਿਸ ਤਰ੍ਹਾਂ ਲੈ ਕੇ ਹਾਂ ਨਾਲ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਚਾਹਦੇ ਹੋ ਭਜੀ ਕਿਸ ਤਰ੍ਹਾਂ ਦੀ ਭਾਈ ਜਿੱਥੋਂ ਤੱਕ ਵੀ ਜਿਹੜਾ ਜਥੇ ਬੰਦੀ ਹੁੰਦੇ ਆ ਜਲਦ ਤੋਂ ਜਲਦ ਸਾਡੇ ਸਾਹਦੋ ਤੇ ਪੁਲਿਸ ਨੂੰ ਇਹੋ ਪੇਲੇ ਆ ਕੇ ਪੰਜਾਬ ਦੇ ਵਿੱਚ ਬਿਲਕੁਲ ਸਹੀ ਚੁੱਕਿਆ ਗਿਆ ਹੈ ਬੋਲ ਬਹੁਤ ਖਰਾਬ ਕਰਨਦੇ ਭਾਜੀ ਇਸ ਦਾ ਵੀ ਆਮ ਨਵੇਂ ਕੋਣੀ ਚਾਫੀ ਬਹੁਤ ਚਾਰ ਪੰਜ ਦਿਨ ਹੈ ਮੈਂ ਤੇ ਤਾਂ ਹੀ ਦਰਦਾ ਮੈਂ ਕਹਾਂ ਚੱਲ ਇਸ ਤੋਂ ਪਹਿਲੇ ਗ੍ਰਾਮਨਾਵੇਂ ਕੋਣੀ ਚਾਫੀ ਜਦੋਂ ਨੌਜਵਾਨੀ ਪਾਣੀ ਲੈ ਚੁੱਕੀ ਹਾਂ ਉਦੋਂ ਉਦੋਂ ਉਹ ਗੱਲ ਆ ਤੇ ਮੈਂ ਤੇ ਤਾਂ ਕਰਕੇ ਮਲੇਜ ਰਹਿਣਾ ਨਹੀਂ ਕਿਉਂਕਿ ਉਹਲਾ ਬਹੁਤ ਗੰਦਾ ਹੈ ਤੇ ਜਦੋਂ ਆਈਦਾ ਹਾਂ ਉਦੋਂ ਤੇ ਆਪਣੇ ਘਰੋਂ ਬਾਹਰ ਨਹੀਂ ਨਿਕਲੀਦਾ ਅੱਜ ਬਾਏ ਹੋਏ ਕਿ ਆਇਆ ਹੀ ਕੰਮ ਤੋਂ ਤੇ ਤਾਂ ਕਰਕੇ ਹੋਇਆ ਜੀ ਅਪੀਲ ਕਰਨਾ ਕੁਲਵਿੰਦਰ ਕੌਰ ਮੇਰਾ ਨਾਮ ਆ ਅੱਜ ਉਹ ਆਇਓ ਬੱਚਾ ਕੰਮ ਤੋਂ ਆਇਆ ਉਹਦਾ ਮੁੰਡੇ ਦਾ ਨਾਮ ਨਾ ਦਾ ਮਾਂ ਨਾ ਦੋਵੇਂ ਨਿਗਨਗੇ ਬੱਚੇ ਪੜ੍ਹਿਆ ਮਲੇ ਦੇ ਸਿਰ ਤੇ ਚਲੋ ਉਹ ਬੱਚੇ ਰਹਿੰਦੇ ਕੰਮ ਤੋਂ ਆਏ ਮੁੰਡੇ 15 16 20 ਮੁੰਡੇ ਆਏ ਆ ਉਹਦੇ ਗੱਲ ਪੈ ਕੇ ਭਈਏ ਆ ਮੁੰਡਿਆਂ ਦੇ ਵੀ ਭਈਏ ਮੈਂ ਨਹੀਂ ਵੇਖੇ ਉਹਨਾਂ ਦੱਸਿਆ ਵਾ ਵੇਖੋ ਭਈਏ ਮੁੰਡੇ ਆ ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਖੜਨ ਹੱਥੀਂ ਪਹਿਣ ਕਿੱਡੀ ਗੱਲ ਮਾੜੀ ਆ ਪਰ ਇਥੇ ਕੋਈ ਮਰਦਾ ਨਹੀਂ ਚੁੱਕਦਾ ਕੋਈ ਬੰਦਾ ਨਹੀਂ ਗੱਲ ਕਰਦਾ ਦਸਤਾਰ ਗੁਸਤਾਰ ਲਾ ਕੇ ਲੈ ਕੇ ਨਿੱਕੇ ਮੁੰਡੇ ਦੀ ਇੱਕ ਮੁੰਡੇ ਦੀ ਲਾ ਕੇ ਨਾਲ ਲੈ ਗਏ ਜਦੋਂ ਮੈਂ ਐਂ ਮੌਕੇ ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਆ ਗਈਆਂ ਇਹ ਗੱਲ ਦਾ ਝਗੜਾ ਨੂੰ ਉਹ ਕਿਦੇ ਉਹਨੂੰ ਗਿਆਨੀ ਗਿਆਨੀ ਕਹਿੰਦੇ ਉਹਨੇ ਕਿਹਾ ਜੜ ਗਿਆਨੀ ਨੇ ਕਿਹਾ ਮੇਰੇ ਨਾਲ ਉਹਨੇ ਇੰਨੀ ਗੱਲ ਕੀਤੀ ਉਹਨੇ ਚਪੇੜਾ ਮਾਰਦੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾ ਕੇ ਲੈ ਕੇ ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ ਕਿੰਨੇ ਬੰਦੇ ਆਏ ਸੀ ਜੀ ਉਹ ਜਨਾਬ 15 16 ਮੁੰਡੇ ਆਂਦੇ ਹੈਗੇ ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ ਕੈਨੇਡਾ ਮੱਲੇ ਦੇ ਵੀ ਆ ਤੇ ਬਾੜ ਦੇ ਵੀ ਆ ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਹੁੰਦੇ ਆ ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਂਦਾ ਬਾਹਰ ਦੇ ਮੁੰਡੇ ਆ ਨਹੀਂ ਸਕਦੇ ਦਾਤਰ ਕਰਪਾਨ ਨਾਲਦੇ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਆ ਅਸੀਂ ਕਾਰਵਾਈ ਇਹ ਜੋ ਉਹਨੇ ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਫਾਈ ਕੀਤੀ ਜਾਵੇ ਸਾਡੇ ਜਸੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ ਇਥੇ ਕਹਿੰਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ ਇਹ ਪਹਿਲੇ ਵੀ ਆਮਨਗਰ ਕੋਲ ਆਮਨਗਰ ਤੇ ਬਹੁਤ ਕੁਝ ਜੰਦਾ ਤੇ ਪੁਰੀ ਸਾਰਾ ਉਹਨਾ ਥੋੜੀ ਚੈਕਿੰਗ ਕਰਾਂ। ਫੋਰਸ ਵੜਾ ਜਦੋਂ ਕੋਈ ਗੱਲ ਬਣਦੀ ਉਹ ਤੋਂ ਆਉਂਦੇ ਉਦਾਂ ਨਹੀਂ ਜੋ ਕੋਈ ਵੀ ਹੁੰਦਾ। ਉਦਾਂ ਕੋਈ ਨਹੀਂ ਆਉਂਦਾ। ਵੀਸੀ ਆਏ ਆਉਂਦੇ ਗੇੜਾ ਮਾਰ ਕੇ ਚਲ ਜਾਂਦੇ ਦੋ ਜਣੇ ਹੁੰਦੇ ਆ। ਉਦੋਂ ਬੱਚੇ ਗਾਂਵ ਸਾਂਝ ਜਾਂਦੇ ਆ। ਸਾਡੇ ਮਰੇ ਬਾਹਰ ਦੇ ਬੰਦੇ ਵੀ ਹੁੰਦੇ ਆ ਤੇ ਮਹੱਲੇ ਦੀ ਬਹੁਤ ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀਆਂ ਕਿਹਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਹਾਂ ਧਾਰ ਘਾਟ ਉਹ ਰਹਿ ਜਿਨ੍ਹਾਂ ਦੇ ਘਰ ਜੋ ਕਿਰਾਏਦਾਰ ਜਿਤਨਾ ਬਾਹਰ ਕਹਿੰਦੇ ਬਾਬੇ ਉਦਾਂ ਇਹ ਕੱਢੇ ਜਾਣ। ਹਾਂਜੀ। ਹਾਡੇ ਮਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਹਨਾਂ ਦੀ ਬੇਇੱਜ਼ਤੀ ਕੀਤੀ ਆ ਦਸਤਾਰਾਂ ਲਾਈਆਂ ਬਹੁਤ ਗੰਤ ਆ ਅਸੀਂ ਜਿ세 ਬੰਦੇ ਨੇ ਹੱਥ ਜੋੜ ਕੇ ਬੇਇੱਜ਼ਤੀ ਕਰਦੇ ਸਾਡੀ ਜਿੱਥੇ ਆਵਾਜ਼ ਸੁਣਨ ਸਾਨੂੰ ਆਣ ਕੇ ਤਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਆ ਬੇਨਤੀ ਦਸਤਾਰ ਦਾ ਮੁੱਲ ਠੀਕ ਆ ਸਾਹ ਦੇਣ ਦਾ ਨਾਟਕ ਨੰਬਰ ਠੀਕ ਕਰੋ ਕਿਹੋ ਦੇ ਰਹੇ ਆ ਅਮਰ ਨਾ ਕਰ ਚਲੋ ਨਹੀਂ ਇਹ ਬਸ ਗੱਲ ਕੀ ਹੋਈ ਆ ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਬਚਾਰੇ ਬੱਚੇ ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਜਾਨ ਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ ਜਿਨ੍ਹਾਂ ਨੇ ਆਣ ਕੇ ਤੁਹਾਨੂੰ ਢਾ ਲਿਆ ਅੰਦਰ ਗਏ ਤੇ 17 ਵੀ ਨਾਲ ਲੈ ਗਏ ਬਹੁਤ ਘੁੱਟ ਮਾਰ ਕੀਤੀ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੇ ਜਿਹੜਾ ਵਾਇਆ ਕਾਟ ਇਹਨਾਂ ਦਾ ਚੈੱਕ ਕੀਤਾ ਜਾਵੇ ਇਹਨਾਂ ਦੇ ਆਧਾਰ ਕਾਰਡ ਇਹਨਾਂ ਦੇ ਵੋਟਰ ਕਾਰਡ ਚੈੱਕ ਕੀਤੇ ਜਾਣ ਇੱਥੋਂ ਤੇ ਇਹ ਜਿਹਦੇ ਆਧਾਰ ਕਾਰਡ ਨੇ ਜਿਹੜਾ ਕੋਈ ਆਪਣਾ ਪੂਰਾ ਸਬੂਤ ਨਹੀਂ ਦਿੰਦਾ ਉਹਨਾਂ ਨੂੰ ਇੱਥੋਂ ਕੱਢਿਆ ਜਾ ਹਾਂਜੀ ਗੱਲ ਕੀ ਹੋਈ ਝਗੜਾ ਕਿਸ ਗੱਲ ਦਾ ਗੱਲ ਪੂਰੀ ਤਾਂ ਮੈਨੂੰ ਵੀ ਖਾਸ ਨਹੀਂ ਪਤਾ ਮੈਂ ਲੜਦੇ ਬੈਠੇ ਖੋਲਦੇ ਜਿਹੜਾ ਟੈਂਕ ਕਿੰਨੇ ਜਣੇ ਸੀ ਕਾਫੀ ਇੱਥੇ 40 50 ਜਣੇ ਸੀ 40 50 ਮੁੰ ਤਰਾ ਦੇਖਦੇ ਹੋ ਨਸ਼ਿਆਂ ਦੇ ਹਾਂਜੀ ਪਹਿਲੇ ਵੀ ਇਦਾਂ ਹੀ ਆ ਥੋੜਾ ਜਿਹਾ ਪਹਿਲਾਂ ਵੀ ਅੱਜ ਤੋਂ ਪਿਛਲੇ ਕਿੰਨੇ ਵੀ ਇੱਥੇ ਦਸਤਾਰ ਲੱਤੀ ਸੀ ਗਫੇਸ ਸਿੰਘ ਪਰ ਪੁਲਿਸ ਤੋਂ ਉੱਪਰ ਪੁਲਿਸ ਜੇ ਗੱਲ ਕਰਦੀ ਹੈ ਪੁਲਿਸ ਦਾ ਕੀ ਹੈ ਪੁਲਿਸ ਹੋਂਦੀ ਜਾਂਦੀ ਨਹੀਂ ਕਿਹੜੀ ਲੱਗਦੇ ਪੀਸੀਆਰ ਗੱਟੀਆਂ ਨਹੀਂ ਪੀਸੀਆਰ ਤੇ ਫੋਨ ਕੀਤਾ ਮੌਕੇ ਤੇ ਹੁਣ ਆ ਗਈ ਹਾਂਜੀ ਹੁਣ ਕਾਰਵਾਈ ਜਾਂਦੇ ਕਾਰਵਾਈ ਚਾਹਨੇ ਬਸ ਇਹੀ ਇਹੀ ਆਨੇ ਪਈ ਕਈ ਵਾਰੀ ਇਸ ਇਲਾਕੇ ਦੇ ਵਿੱਚ ਐਡੀਆਂ ਘਟਨਾਵਾਂ ਹੋਈਆਂ ਨੇ ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਉਹਨਾ ਆਪਣੀ ਗੇੜੀ ਰੱਖਣਗੇ ਉਸ ਗੇੜਾ ਲਾਉਂਡ ਹੁੰਦੀ ਹੈ ਵੈਸੇ ਨਹੀਂ नहीं उंदी। ਪਰ ਇਹਨਾਂ ਨੂੰ ਲੋ ਇਹ ਵੀ ਕਿਹਾ ਗਿਆ ਵੀ ਪੱਗਾ ਨਾਲ ਲੱਗੇ। ਹਾਂਜੀ ਪੱਗਾ ਨਾਲ ਲੈ। ਕੀ ਬੇਅੰਤੀ ਕਰਨੀ ਜਾਂਦੇ। ਬੇਅੰਤੀ ਕਰਨੀ ਜਾਂਦਾ ਇਨਸਾਫ ਮਿਲਣਾ ਚਾਹੀਦਾ ਬੱਚਿਆਂ। ਇਹਨਾਂ ਦਾ ਮਾਪਿਓ ਨਹੀਂ ਮਾਪਿਓ ਮਿਟ ਰਹੇ ਹੈਗੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ। ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ। ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।